ਦੇਖੋ, ਪਹਿਲੇ ਤਾਂ punjab ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੀਆਂ ਦੋਵੇਂ ਬੇਟੀਆਂ ਜਿਹੜੀਆਂ punjab ਦੀਆਂ ਧੀਆਂ, ਵਿਸ਼ੇਸ਼ ਤੌਰ ਤੇ ਸਾਡੇ ਜਲੰਧਰ ਦੀਆਂ, ਖਾਸ ਕਰਕੇ ਜਲੰਧਰ ਵਾਸਤੇ ਜ਼ਿਆਦਾ ਮਾਣ ਵਾਲੀ ਗੱਲ ਕਿਉਂਕਿ ਦੋਵੇਂ ਧੀਆਂ ਜਲੰਧਰ ਦੀਆਂ, ਜਿਹਦੇ 'ਚ ਇੱਕ ਪ੍ਰਿਯੰਕਾ ਠਾਕੁਰ, ਇੱਕ ਮਨਪ੍ਰੀਤ ਕੌਰ, ਜਿਹਦੀਆਂ ਦੋਵੇਂ ਬੱਚੀਆਂ ਇੱਕ ਰਾਮਾ ਮੰਡੀ ਦੀ ਔਰ ਇੱਕ ਬੜਿੰਗ ਦੀ। ਜਲੰਧਰ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਦੋਵੇਂ ਬੱਚੀਆਂ ਸਾਡੇ ਜਿਹੜੇ ਇੱਕ ਗੋਲਡ ਮੈਡਲ ਤੇ ਇੱਕ ਬ੍ਰੌਂਜ਼ ਮੈਡਲ ਪਾਕਿਸਤਾਨ 'ਚ ਜਿਹੜਾ ਵਰਲਡ ਕੱਪ ਹੋ ਰਿਹਾ, ਉਹਦੇ ਵਿੱਚ ਇਹ ਦੋਵੇਂ ਬੱਚੀਆਂ ਅਵਲ ਆਈਆਂ।
ਜੀ ਜੀ
ਦੇਖੋ, ਬੜੀ ਮਾਣ ਵਾਲੀ ਗੱਲ ਆ। ਔਰ ਕਿਉਂਕਿ ਉਸ ਪਰਮਾਤਮਾ ਹੁਕਮ ਹੈ ਪਰਮ ਪਿਤਾ ਨੇ, ਸੋ ਕਉ ਮੰਦਾ ਆਖੀਐ ਜਿਸ ਜੰਮੇ ਰਾਜਾਨ, ਰਾਜਿਆਂ ਮਹਾਰਾਜਿਆਂ ਨੂੰ ਜੰਮਣ ਵਾਲੀਆਂ ਜਿਹੜੀਆਂ ਅੱਜ ਧੀਆਂ, ਮੈਂ ਕਹਿੰਦਾ ਇਹਨਾਂ ਦਾ ਮਾਣ ਸਨਮਾਨ ਕਰਨਾ ਮੇਰਾ ਫਰਜ਼ ਸੀ ਔਰ ਮੇਰੇ ਨਾਲੋਂ ਜ਼ਿਆਦਾ ਸਰਕਾਰਾਂ ਦਾ ਇਹ ਫਰਜ਼ ਆ ਕਿ ਇਹਨਾਂ ਬੱਚਿਆਂ ਦਾ ਮਾਣ ਸਤਿਕਾਰ, ਕਿਉਂਕਿ ਆਪਾਂ ਦੇਖੋ ਹਰ ਕੰਮ 'ਚ ਅਵਲ ਇਸ ਟਾਈਮ ਸਾਡੀਆਂ ਧੀਆਂ ਜਾ ਰਹੀਆਂ, ਚਾਹੇ ਉਹ ਕ੍ਰਿਕਟ ਦੀ ਦੇਖ ਲਓ ਟੀਮ ਹੈ ਇੰਡੀਆ ਦੀ, ਉਹਦੇ ਵੀ ਸਾਡੀਆਂ ਧੀਆਂ ਨੰਬਰ 1 ਗਈਆਂ। ਪਿਛਲੇ ਦਿਨੀ ਜਿਹੜਾ ਟੂਰ ਮੈਚ ਹੋਏ ਏਸ਼ੀਅਨ ਮੈਚ, ਫੋਰਸ ਵਿੱਚ ਦੇਖ ਲਓ, ਹਰ ਜਗ੍ਹਾ ਮੇਰੇ ਹਿਸਾਬ ਨਾਲ ਅੱਜ ਦੇਸ਼ 'ਚ ਜੇ ਪੂਰੇ ਦੇਸ਼ ਵਿੱਚ, ਪੂਰੇ ਵਰਲਡ 'ਚ ਜੇ ਸਾਡੀਆਂ ਮੇਰੇ ਹਿਸਾਬ ਨਾਲ ਹਿੰਦੁਸਤਾਨ ਦੀ ਧੀਆਂ ਜਿਹੜੀਆਂ ਮਾਣ ਸਨਮਾਨ ਸਾਡਾ ਬਣਾ ਰਹੀਆਂ। ਉਸ ਪਰਮਾਤਮਾ ਨੇ ਕਿਹਾ ਇਹਨਾਂ ਨੂੰ ਤੇ ਉਸ ਪਰਮਾਤਮਾ ਨੇ ਕਿਹਾ ਸੋ ਕਉ ਮੰਦਾ ਆਖੀਐ ਜਿਸ ਜੰਮੇ ਰਾਜਿਆਂ ਮਹਾਰਾਜੇ ਜਨਮ ਦੇਣ ਵਾਲੀਆਂ ਨੇ। ਔਰ ਮੇਰਾ ਦਿਲ ਕੀਤਾ, ਮੇਰੇ ਛੋਟੇ ਭਰਾ ਨੇ ਜਦੋਂ ਮੈਨੂੰ ਦੱਸਿਆ ਵੀ ਦੋਵੇਂ ਧੀਆਂ ਸਾਡੀਆਂ ਜਿੱਤ ਕੇ ਆਈਆਂ, ਤੇ ਮੇਰਾ ਜਲੰਧਰ ਸ਼ਹਿਰ ਦੇ ਧੀਆਂ ਹੋਣ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਮੇਰੇ ਸ਼ਹਿਰ ਦੀਆਂ ਧੀਆਂ ਹੋਣ ਤੇ ਮੇਰਾ ਫਰਜ਼ ਬਣਦਾ, ਤੇ ਮੈਂ ਇਸ ਲਈ ਇਹਨਾਂ ਦਾ ਮਾਣ ਸਨਮਾਨ ਕੀਤਾ। ਬੜੀ ਚੰਗੀ ਗੱਲ ਹੈ। ਦੇਖੋ, ਅੱਜ ਦਾ ਜਿਹੜਾ ਯੁੱਗ ਚੱਲਦਾ ਪਿਆ ਬੜਾ ਮਾੜਾ ਯੁੱਗ ਆ, ਪਰ ਉਹ ਉਸ ਚੀਜ਼ ਤੋਂ ਉੱਪਰ ਉੱਠ ਕੇ ਦੋਵੇਂ ਬੱਚਿਆਂ ਨੇ ਕਿੱਕ ਬਾਕਸਿੰਗ 'ਚ ਆਪਣਾ ਨਾਮ ਰੋਸ਼ਨ ਕੀਤਾ। ਉਹਨਾਂ ਦੱਸਿਆ ਵੀ ਦੋ ਦੋ ਤਿੰਨ ਤਿੰਨ ਵਾਰ ਚੈਂਪੀਅਨ ਵੀ ਰਹਿ ਚੁੱਕੇ ਆ, 2013 ਵੀ ਚੈਂਪੀਅਨ ਹੈ। ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ।
ਜੀ, ਜਲੰਧਰ ਦੇ ਵਿੱਚ ਸਰ ਸਪੋਰਟਸ ਨੂੰ ਕਿੰਨਾ ਕੁ ਪ੍ਰਫੁੱਲਿਤ ਕੀਤਾ ਜਾ ਰਿਹਾ ਹੈ? ਕਿਉਂਕਿ ਕਹਿ ਰਹੇ ਕਿ ਸਪੋਰਟਸ ਨੂੰ ਲੈ ਕੇ ਬਹੁਤ ਕੁਝ ਕੀਤਾ ਜਾ ਰਿਹਾ, ਪਰ ਦਿਖਦਾ ਕਿੰਨਾ ਕੁ ਹੈ?
ਦੇਖੋ, ਮੈਂ ਇਸ ਟਾਈਮ ਨਾ ਸਿਰਫ ਬੱਚਿਆਂ ਦਾ ਮਾਣ ਸਨਮਾਨ ਕਰਨਾ, ਮੈਂ ਕਿਸੇ ਦੇ ਸਰਕਾਰਾਂ ਦਾ ਮੁੱਦਾ ਨਹੀਂ ਚੱਕਣਾ। ਜੇ ਸਰਕਾਰਾਂ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ, ਬਹੁਤ ਕੁਝ ਬਣ ਸਕਦਾ।
ਜੀ ਜੀ
ਤੇ ਇਹੋ ਜਿਹੀਆਂ ਧੀਆਂ ਜਿਹੜੀਆਂ ਨੇ, ਮੇਰੇ ਹਿਸਾਬ ਨਾਲ ਇਹਨਾਂ ਨੂੰ ਜਿੱਦਾਂ ਕਾਂਸਟੇਬਲ ਨੇ, ਅੱਜ ਇਹਨਾਂ ਨੂੰ ਘੱਟੋ ਘੱਟ ACP ਦਾ ਦਰਜਾ ਦੇਣਾ ਚਾਹੀਦਾ, ਗੋਲਡ ਮੈਡਲ ਜਿੱਤੀਆਂ। ਪਰ ਆਪਾਂ ਹੋਰ ਵੀ ਦੇਖੋ ਕਿਤੋਂ ਜਿੱਤ ਕੇ ਆਉਂਦੇ ਫਟਾਫਟ, ਕ੍ਰਿਕਟ 'ਚੋਂ ਕੋਈ ਜਿੱਤਿਆ ਹੁੰਦਾ, ਅੱਜ ਇਹਨਾਂ ਨੇ ਸਿੱਧਾ ਡਿਪਟੀ ਲਾ ਦੇਣਾ ਸੀ ਨਾ, ਲਓ ਜੀ ਤੈਨੂੰ DSP ਬਣਾਤਾ। ਪਰ ਇਹਨਾਂ ਬੱਚਿਆਂ ਨੂੰ ਕਿੱਕ ਬਾਕਸਿੰਗ ਕਿਉਂਕਿ ਇੰਨਾ ਜ਼ਿਆਦਾ ਪਤਾ ਨਹੀਂ ਲੋਕਾਂ ਨੂੰ। ਮੇਰੇ ਹਿਸਾਬ ਨਾਲ ਅੱਧਿਆਂ ਨੂੰ ਤੇ ਅੱਧੇ punjab ਨੂੰ ਪਤਾ ਕਿੱਕ ਬਾਕਸਿੰਗ ਕੀ ਹੁੰਦੀ। ਅਰੇ ਬੱਚੀਆਂ ਦੇਖੋ ਪਾਕਿਸਤਾਨ 'ਚੋਂ ਜਿੱਤ ਕੇ ਆਈਆਂ ਵਰਲਡ ਕੱਪ, ਪਰ ਇਹਨਾਂ ਨੂੰ ਬਹੁਤ ਵੱਡੇ ਅਹੁਦਿਆਂ ਨਾਲ ਸਨਮਾਨ ਕਰਨਾ ਚਾਹੀਦਾ। ਮੈਨੂੰ ਲੱਗਦਾ ਵੀ ਜਦੋਂ ਇਹ ਉਤਰੀਆਂ ਸੀ ਨਾ ਏਅਰਪੋਰਟ ਤੇ, ਬਾਈ ਏਅਰ ਆਈਆਂ ਜਾਂ ਬਾਈ ਟ੍ਰੇਨ ਆਈਆਂ, ਉੱਥੇ ਅੱਧੇ punjab ਨੂੰ ਅੱਧੇ ਜਲੰਧਰ ਨੂੰ ਖੜਾ ਹੋਣਾ ਚਾਹੀਦਾ ਸੀ ਇਹਨਾਂ ਦਾ ਮਾਣ ਸਨਮਾਨ ਕਰਨ ਨੂੰ, ਵੀ ਸਾਡੇ ਸ਼ਹਿਰ ਦੀਆਂ ਧੀਆਂ, ਸਾਡੇ punjab ਦੀਆਂ ਧੀਆਂ ਐਡਾ ਵੱਡਾ ਮਾਣ ਸਨਮਾਨ ਲੈ ਕੇ ਆਈਆਂ। ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਵੀ ਸਾਡੀਆਂ ਧੀਆਂ ਅੱਜ ਦੇਖੋ ਕਿੱਥੇ ਪਹੁੰਚ ਗਈਆਂ। ਇਸ ਕਰਕੇ ਜੋ ਮੇਰੇ ਕੋਲ ਬਣਦਾ ਸੀ ਉਹ ਤਾਂ ਮੈਂ ਮਾਣ ਸਨਮਾਨ ਕੀਤਾ, ਪਰ ਮੈਂ ਸਰਕਾਰਾਂ ਨੂੰ ਬੇਨਤੀ ਕਰਾਂਗਾ, ਜਿਹੜੀਆਂ ਸਮਝਦੀਆਂ ਸਰਕਾਰਾਂ, ਉਹਨਾਂ ਦਾ ਫਰਜ਼ ਬਣਦਾ ਬੱਚਿਆਂ ਨੂੰ ਵੱਡੇ ਅਹੁਦੇ ਨਾਲ ਨਵਾਜਿਆ ਜਾਵੇ, ਵਧੀਆ ਬਿਠਾਇਆ ਜਾਣ। ਕੱਲ੍ਹ ਨੂੰ ਇਹ ਅੱਗੋਂ ਜਿਹੜੇ ਯੂਥ ਆਉਣ ਵਾਲੀਆਂ ਜਿਹੜੀਆਂ ਧੀਆਂ ਸਾਡੀਆਂ, ਉਹਨਾਂ ਨੂੰ ਪ੍ਰੇਰਿਤ ਕਰਨ, ਉਹਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਨੂੰ ਵੀ ਕਿੱਕ ਬਾਕਸਿੰਗ ਵਾਲੇ ਪਾਸੇ ਪਾਉਣ, ਚੰਗੇ ਰਾਹ 'ਤੇ ਤੁਰਨ, ਕਿਉਂਕਿ ਕਲਯੁੱਗ ਦਾ ਸਮਾਂ ਬਹੁਤ ਮਾੜਾ ਸਮਾਂ, ਮਾੜਾ ਦੌਰ ਚੱਲਦਾ ਹੈ, ਖਾਸ ਕਰਕੇ punjab ਵਿੱਚ ਜਿਹੜਾ ਨਸ਼ਿਆਂ ਦਾ ਦੌਰ ਚੱਲਦਾ, ਛੇਵਾਂ ਦਰਿਆ ਵਗਦਾ ਪਿਆ।
ਨਸ਼ਿਆਂ ਦਾ ਦਰਿਆ।
ਜੀ।
ਔਰ ਇਹ ਮੈਂ ਚਾਹੁੰਦਾ ਕਿ ਇਹੋ ਜਿਹੀਆਂ ਧੀਆਂ ਸਾਡੇ ਜਿਹੜੇ ਮਾਨ ਸਨਮਾਨ ਹੁੰਦੇ, ਇਹਨਾਂ ਨੂੰ ਵੱਡੇ ਅਹੁਦੇ ਤੇ ਲਾ ਕੇ ਜਿਹੜੇ ਬਾਕੀ ਧੀਆਂ ਨੂੰ ਉਹਨਾਂ ਨੂੰ ਇੱਕ ਸੇਧ ਦੇਣੀ ਚਾਹੀਦੀ ਹੈ ਵੀ ਦੇਖੋ, ਸਾਡੀਆਂ ਬੱਚੀਆਂ ਇਹ ਕਿੱਕ ਬਾਕਸਿੰਗ ਜਿੱਤ ਗਈਆਂ, ਤੁਸੀਂ ਵੀ ਜਿੱਤ ਸਕਦੀਆਂ।
ਹੂੰ। ਜੀ।
ਆਪਣੇ ਨੂੰ ਬਦਲੋ ਔਰ ਇੱਧਰਲੇ ਪਾਸੇ ਜੁੜੋ, ਗੇਮ ਨਾਲ ਜੁੜੋ।
ਜੀ।
ਔਰ ਜਿੱਦਾਂ ਨਾਲ ਕਿ ਆਪਣੇ ਹੱਥ ਹੈਲਥ ਦਾ ਧਿਆਨ ਰੱਖੋ, ਖਾਣ ਪੀਣ ਵਧੀਆ ਰੱਖੋ।
ਹੂੰ। ਹੂੰ।
ਸਾਨੂੰ ਉਹ ਚੀਜ਼ਾਂ ਜ਼ਰੂਰੀ ਚਾਹੀਦੀਆਂ। ਸਾਡੇ ਅਫਸਰਾਂ ਨੂੰ, ਅਫਸਰ ਸਾਹਿਬਾਨ ਉਹਨਾਂ ਨੂੰ ਵੀ ਚਾਹੀਦਾ, ਜਿਹੜੀਆਂ ਸ਼ਹਿਰਾਂ 'ਚ ਰੇਹੜੀਆਂ ਰੂੜੀਆਂ ਲੱਗਦੀਆਂ, ਇਹਨਾਂ ਦਾ ਫੂਡ ਚੈੱਕ ਕਰਨਾ ਚਾਹੀਦਾ, ਜਾਂ ਬੱਚੇ ਸਾਡੇ ਗੰਦ ਬਲਾ ਜਿਹੜਾ ਖਾ ਰਹੇ ਨੇ, ਉਹ ਅਫਸਰਾਂ ਨੂੰ ਚਾਹੀਦਾ ਸਟ੍ਰਿਕਟਲੀ ਇਹਦਾ ਧਿਆਨ ਦੇਣ ਕਿ ਬੱਚੇ ਚੰਗਾ ਖਾਣਾ ਖਾਣ, ਚੰਗੀ ਡਾਈਟ ਖਾਣ ਔਰ ਚੰਗੀਆਂ ਗੇਮਾਂ ਵੱਲ ਧਿਆਨ ਦੇਣ।
ਜੀ। ਹੂੰ। ਜੀ ਜੀ। ਜੀ। ਹੂੰ।
ਔਰ ਸਰਕਾਰਾਂ ਨੂੰ ਇਹ ਬੇਨਤੀ ਕਰਾਂਗਾ, ਸਮੇਂ ਦੇ ਸਰਕਾਰਾਂ ਨੂੰ, ਦੋਵਾਂ ਬੱਚਿਆਂ ਦਾ ਬਣਦਾ ਮਾਣ ਸਨਮਾਨ ਵਧੀਆ ਤਰੀਕੇ ਨਾਲ ਸਟੇਟ ਪੱਧਰ 'ਤੇ ਕੀਤਾ ਜਾਵੇ ਕਿ ਬੱਚੇ ਨੂੰ ਪਤਾ ਚੱਲੇ ਹਾਂ ਵੀ ਸਾਡੀ ਅੱਜ ਮਿਹਨਤ ਰੰਗ ਲਈ। ਔਰ ਇਹਨਾਂ ਦੇ ਮਾਂ-ਬਾਪ ਦਾ ਜਿਹੜਾ ਮਾਣ ਸਨਮਾਨ ਉਹ ਵੀ ਬਣਦਾ ਹੈ ਕਿ ਜਿਨ੍ਹਾਂ ਨੇ ਮਾਂ-ਬਾਪ ਨੇ ਇਹਨਾਂ ਨੂੰ ਚੰਗੀ ਸੇਧ ਦਿੱਤੀ, ਚੰਗੇ ਰਸਤੇ 'ਤੇ ਪਾਇਆ।
ਹੂੰ। ਹੂੰ।
ਇਹਨਾਂ ਦੇ ਕੋਚ ਜਿਹੜੇ ਨੇ ਉਹਨਾਂ ਦਾ ਵੀ ਮਾਣ ਸਨਮਾਨ ਬਣਦਾ ਹੈ ਕਿ ਜਿਨ੍ਹਾਂ ਨੇ ਬੱਚਿਆਂ ਨੂੰ ਇੱਥੇ ਤੱਕ ਟ੍ਰੇਨ ਕੀਤਾ। ਸਾਡੇ ਜਲੰਧਰ ਦੇ ਦੋ ਧੀਆਂ, ਇੱਕ ਮਨਪ੍ਰੀਤ ਕੌਰ ਜੋ ਕਿ ਰਾਮਾ ਮੰਡੀ ਤੋਂ
ਇੰਡੀਆ ਦੇ ਲਈ ਮੈਡਲ ਲੈ ਕੇ ਆਏ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ?
ਹਾਂਜੀ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਮੈਂ ਇੰਡੀਆ ਦੇ ਲਈ, punjab ਦੇ ਲਈ ਮੈਡਲ ਲੈ ਕੇ ਆਈ ਹਾਂ, ਕਿਉਂਕਿ ਇਹ ਮੇਰਾ ਪਹਿਲਾ ਕੰਪੀਟੀਸ਼ਨ ਸੀ ਇੰਟਰਨੈਸ਼ਨਲ ਅਤੇ ਮੈਨੂੰ ਇਸ ਚੀਜ਼ ਦੀ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਆ।
ਹੈ ਔਰ ਦੂਜੀ ਸਾਡੀ ਛੋਟੀ ਭੈਣ ਪ੍ਰਿਯੰਕਾ ਠਾਕੁਰ ਬੜਿੰਗ ਪਿੰਡ ਤੋਂ ਹੈ। ਦੋਵੇਂ ਬੱਚੀਆਂ ਜਿਹੜਾ ਅੱਜ ਵਰਲਡ ਕੱਪ ਜਿੱਤ ਕੇ ਆਈਆਂ, ਇੱਕ ਗੋਲਡ ਮੈਡਲ ਤੇ ਇੱਕ ਬ੍ਰੌਂਜ਼ ਮੈਡਲ, ਬੜੀ ਮਾਣ ਵਾਲੀ ਗੱਲ ਹੈ।
ਇਸ ਤੋਂ ਪਹਿਲਾਂ ਕਿੰਨੇ ਕੰਪੀਟੀਸ਼ਨਸ ਤੁਸੀਂ ਲੜ ਚੁੱਕੇ ਹੋ ਤੇ ਗੇਮ ਦੀ ਤੁਹਾਡੀ ਸ਼ੁਰੂਆਤ ਕਿੱਦਾਂ ਹੋਈ?
ਖਾਸ ਕਰਕੇ 6 ਤੌਰ ਤੇ ਪੂਰੇ punjab ਦਾ ਸਿਰ ਉੱਚਾ ਜਿਹੜਾ ਬੱਚੀਆਂ ਕਰਕੇ ਆਈਆਂ।
ਇਸ ਤੋਂ ਪਹਿਲਾਂ ਜੀ ਮੈਂ ਬਾਕਸਿੰਗ ਦੀ ਪਲੇਅਰ ਸੀ ਮੇਨ।
ਔਰ punjab ਦੇ ਨਾਲ ਖਾਸ ਕਰਕੇ ਦੇਖੋ, ਸਭ ਤੋਂ ਵੱਡੀ ਗੱਲ ਹੈ ਨਾ ਜੀ, ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਸਾਡੇ ਜਲੰਧਰ ਵਾਸਤੇ ਬੜੀ ਵੱਡੀ ਜਿਹੜੀ ਜਲੰਧਰ ਦੇ ਮਾਣ ਵਾਲੀ ਗੱਲ ਹੈ ਕਿ ਦੋਵੇਂ ਬੱਚੀਆਂ ਸਾਡੇ ਜਲੰਧਰ ਦੀਆਂ ਔਰ punjab ਉਸ ਵਿੱਚ ਦੋਵੇਂ ਕਾਂਸਟੇਬਲ ਨੇ।
2008 ਦੇ ਵਿੱਚ ਮੈਂ ਗੇਮ ਸ਼ੁਰੂ ਕੀਤੀ ਸੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਅਤੇ ਉੱਥੋਂ ਮੇਰੀ ਸ਼ੁਰੂਆਤ ਹੋਈ ਸੀ। ਉਸ ਤੋਂ ਮੈਂ ਪੰਜ ਤੋਂ ਛੇ ਵਾਰ ਸੀਨੀਅਰ ਸਟੇਟ ਚੈਂਪੀਅਨ ਆਈ ਹਾਂ ਔਰ punjab ਦੀ ਬੈਸਟ ਬਾਕਸਰ ਦਾ ਮੈਨੂੰ ਅਵਾਰਡ ਮਿਲਿਆ 2013 ਦੇ ਵਿੱਚ।
ਜੀ।
ਮੈਂ ਉਸ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੀਆਂ ਬੱਚੀਆਂ ਇਸੇ ਤਰ੍ਹਾਂ ਤਰੱਕੀ ਕਰਦੇ ਰਹਿਣ।
ਅਤੇ ਉਸ ਤੋਂ ਬਾਅਦ ਸਾਲ ਡੇਢ ਸਾਲ ਤੋਂ ਮੈਂ ਕੰਟੀਨਿਊ ਕਿੱਕ ਬਾਕਸਿੰਗ ਕਰ ਰਹੀ ਹਾਂ।
ਦੇਖੋ, ਔਰ ਕਿੱਕ ਬਾਕਸਿੰਗ ਜੋ ਕਿ ਪਾਕਿਸਤਾਨ 'ਚ ਵਰਲਡ ਕੱਪ ਚੱਲਦਾ ਪਿਆ ਸੀਗਾ, ਉੱਥੋਂ ਦੋਵੇਂ ਬੱਚੀਆਂ ਜਿੱਤ ਕੇ ਆਈਆਂ।
ਰੀਸੈਂਟਲੀ ਮੇਰਾ ਨੈਸ਼ਨਲ ਚੈਂਪੀਅਨ ਆ ਅਤੇ ਹੁਣ ਮੈਂ ਵਰਲਡ ਕੱਪ ਖੇਡ ਕੇ ਆਈ ਹਾਂ।
ਔਰ ਬੜੀ ਖੁਸ਼ੀ ਵਾਲੀ ਗੱਲ ਹੈ, ਜਦੋਂ ਮੇਰੇ ਛੋਟੇ ਵੀਰ ਨੇ ਦੱਸਿਆ, ਮੇਰਾ ਭਰਾ ਹੈ ਉਹ ਵੀ ਕਿੱਕ ਬਾਕਸਿੰਗ ਕਰਦਾ, ਉਹਨੇ ਮੈਨੂੰ ਦੱਸਿਆ ਕਿ ਵੀਰੇ ਇੱਦਾਂ ਇੱਦਾਂ ਸਾਡੀਆਂ ਦੋ ਕੁੜੀਆਂ ਮੇਰੇ ਨਾਲ ਖੇਡਦੀਆਂ, ਉਹ ਦੋਵੇਂ ਕਿੱਕ ਬਾਕਸਿੰਗ ਵਰਲਡ ਕੱਪ
ਇਹ ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ ਬਾਕਸਿੰਗ ਤੋਂ ਫਿਰ ਤੁਸੀਂ ਕਿੱਕ ਬਾਕਸਿੰਗ ਦੇ ਵਿੱਚ ਕਿੱਦਾਂ ਆਏ ਹੋ? ਕਿਸੇ ਤੋਂ ਪ੍ਰੇਰਿਤ ਹੋਏ ਹੋ ਜਾਂ ਫਿਰ ਉੱਦਾਂ ਗੇਮ ਚੇਂਜ ਕਰਨ ਦਾ ਮਨ ਸੀ?
ਨਹੀਂ ਸਰ, ਗੇਮ ਚੇਂਜ ਕਰਨ ਦਾ ਤਾਂ ਵੈਸੇ ਕੋਈ ਮਨ ਨਹੀਂ ਸੀ ਹੈਗਾ।
ਜਿੱਤ ਕੇ ਇੱਕ ਬ੍ਰੌਂਜ਼ ਮੈਡਲ ਤੇ ਇੱਕ ਗੋਲਡ ਮੈਡਲ। ਤੇ ਮੈਂ ਕਿਹਾ ਵੀ ਨਹੀਂ ਯਾਰ, ਇਹਨਾਂ ਬੱਚਿਆਂ ਦਾ ਮਾਣ ਸਨਮਾਨ ਜਦਕਿ ਇਹ ਬਣਦਾ ਸਰਕਾਰਾਂ ਦਾ ਕੰਮ।
ਐਕਚੁਅਲੀ ਸਾਡੇ ਇੰਸਪੈਕਟਰ ਖੇਮਚੰਦ ਸਨ, ਉਹ ਕਿੱਕ ਬਾਕਸਿੰਗ ਦੇ ਜਲੰਧਰ ਦੇ ਪ੍ਰੈਜ਼ੀਡੈਂਟ ਬਣੇ ਸਨ, ਤਾਂ ਉਹਨਾਂ ਨੇ ਸਾਨੂੰ ਇੱਕ ਵਾਰ ਕਿਹਾ ਕਿ ਵੀ ਜਿਹੜੀ ਕਿੱਕ ਬਾਕਸਿੰਗ ਹੈ ਉਹ ਬਾਕਸਿੰਗ ਦੇ ਨਾਲ ਰਿਲੇਟਡ ਹੈ
ਜਦੋਂ ਕੋਈ ਕ੍ਰਿਕਟ 'ਚ ਜਿੱਤਦਾ ਹੈ, ਦੇਖੋ ਧੀਆਂ ਹਰ ਕੰਮ 'ਚ ਅਵਲ ਨੇ ਸਾਡੀਆਂ ਧੀਆਂ। ਅਸੀਂ ਜਿੱਥੇ ਜਿੱਥੇ
ਹੂੰ।
ਅਤੇ ਤੁਸੀਂ ਇੱਕ ਵਾਰ ਤੁਹਾਨੂੰ ਕਿੱਕ ਬਾਕਸਿੰਗ ਜ਼ਰੂਰ ਟਰਾਈ ਕਰਨੀ ਚਾਹੀਦੀ ਹੈ, ਤਾਂ ਉਹਨਾਂ ਨੇ ਸਾਨੂੰ ਕਿੱਕ ਬਾਕਸਿੰਗ 'ਚ ਲੈ ਕੇ ਆਂਦਾ।
ਦੇਖਿਆ, ਚਾਹੇ ਉਹ punjab ਪੁਲਿਸ ਦਾ ਮਹਿਕਮਾ ਦੇਖ ਲਓ, ਕੋਈ ਇੰਡੀਅਨ ਫੋਰਸ ਦਾ ਮਹਿਕਮਾ ਦੇਖ ਲਓ, ਨੇਵੀ, ਹਰ ਜਗ੍ਹਾ ਸਾਡੀਆਂ ਬੱਚੀਆਂ ਅਵਲ ਜਾਂਦੀਆਂ।
ਤੇ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਭਾਰਤੀ ਕ੍ਰਿਕਟ ਟੀਮ ਦੀ ਮਹਿਲਾ ਵੀ ਜਿਹੜੀ ਹੁਣ ਪਿੱਛੇ ਉਹਨਾਂ ਨੇ ਵੀ ਕੱਪ ਜਿੱਤਿਆ ਏਸ਼ੀਅਨ ਕੱਪ।
ਹਾਂਜੀ, ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਜਿੰਨਾ ਹੋ ਸਕੇ ਸਪੋਰਟਸ ਕਰੋ, ਨਸ਼ਿਆਂ ਤੋਂ ਦੂਰ ਰਹੋ ਔਰ ਖਾਸ ਕਰਕੇ ਆਪਣੇ ਮੰਮੀ ਡੈਡੀ ਦਾ ਕਹਿਣਾ ਮੰਨੋ।
ਔਰ ਹਰ ਜਗ੍ਹਾ ਧੀਆਂ ਸਾਡੀਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਵਧਦੀਆਂ ਜੀ। ਬੜੀ ਖੁਸ਼ੀ ਦੀ ਗੱਲ ਹੈ, ਰਾਜੇ ਮਹਾਰਾਜੇ ਦੇ ਜੰਮਣ ਵਾਲੀਆਂ ਐਡੇ ਵੱਡੇ ਜਨਨੀ ਹੈ, ਜਗਤ ਜਨਨੀ ਹੈ, ਪਰਮਾਤਮਾ ਜਿਨ੍ਹਾਂ ਨੇ ਗੁਰੂਆਂ ਪੀਰਾਂ ਨੂੰ ਇਹਨਾਂ ਨੇ ਜਨਮ ਦਿੱਤਾ।
ਮਤਲਬ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਦੀ ਯੂਥ ਜਿਹੜੀ ਆ ਉਹ ਬਾਹਰ ਖਾਣ ਪੀਣ ਦੇ ਵਿੱਚ ਮਤਲਬ ਡਰੱਗਜ਼, ਨਸ਼ੇ ਔਰ ਫਾਸਟ ਫੂਡ ਬਹੁਤ ਜ਼ਿਆਦਾ ਲੈਂਦੀ ਹੈ।
ਇਹਨਾਂ ਦਾ ਸਤਿਕਾਰ ਕਰਨਾ ਮੇਰਾ ਦਿਲ ਕੀਤਾ ਵੀ ਇਹਨਾਂ ਬੱਚੀਆਂ ਦਾ ਬਣਦਾ ਮਾਣ ਸਨਮਾਨ ਕਰਾਂ।
ਉਹਨਾਂ ਨੂੰ ਛੱਡ ਕੇ ਇਹਨਾਂ ਨੂੰ ਮਤਲਬ ਬੱਚਿਆਂ ਨੂੰ ਸਪੋਰਟਸ ਵੱਲ ਆਉਣਾ ਚਾਹੀਦਾ ਤਾਂ ਜੋ ਵਧੀਆ ਫਿੱਟ ਰਹਿ ਸਕਣ ਅਤੇ ਆਪਣੇ ਆਪ 'ਤੇ ਹੈਲਥ ਵਧੀਆ ਹੋ ਸਕਦੀ ਹੈ।
ਔਰ ਮੈਂ ਅੱਜ ਇਹਨਾਂ ਨੂੰ ਆਪਣੇ ਦਫ਼ਤਰ ਬੁਲਾ ਕੇ ਬੱਚਿਆਂ ਨੂੰ ਸਮਾਂ ਮੰਗਿਆ ਥੋੜ੍ਹਾ ਬਿਜ਼ੀ ਸੀ, ਮੈਂ ਕਿਹਾ ਵੀ ਤੁਸੀਂ ਪਲੀਜ਼ ਮੇਰੇ ਛੋਟੀਆਂ ਭੈਣਾਂ ਜ਼ਰੂਰ ਆਓ ਮੇਰੇ ਦਫ਼ਤਰ। ਅੱਜ ਆਈਆਂ, ਜੋ ਮੇਰੇ
ਹਾਂਜੀ, ਆਪਣੇ
ਤੁਹਾਨੂੰ ਬਹੁਤ ਬਹੁਤ
ਕੋਲ ਹੋ ਪਾਇਆ ਮੈਂ ਕੀਤਾ, ਪਰ ਮੈਂ punjab
punjab ਦਾ ਔਰ ਦੇਸ਼ ਦਾ ਨਾਮ ਰੋਸ਼ਨ ਹੋ ਸਕਦਾ।
ਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਹਾਂਜੀ ਜੀ, ਹਾਂਜੀ,
ਡੈਫੀਨਿਟਲੀ।
ਕਿਉਂਕਿ ਕਈ ਸਾਰੇ ਇੱਦਾਂ ਪਲੇਅਰਸ ਹੁੰਦੇ ਨੇ ਜਿਹੜੇ ਮੈਡਲ ਲੈ ਕੇ ਆਉਂਦੇ ਆ, ਪਰ ਉਹਨਾਂ ਨੂੰ ਕਿਤੇ ਵੀ ਸਨਮਾਨਿਤ ਨਹੀਂ ਕੀਤਾ ਜਾਂਦਾ ਜਾਂ ਉਹਨਾਂ ਦਾ ਸਵਾਗਤ ਨਹੀਂ ਕੀਤਾ ਜਾਂਦਾ।
ਬਣਾ ਲਓ ਫੇਸਬੁੱਕ ਤੇ ਲਾ ਲਓ ਸਾਰੇ ਪਾਸੇ, ਠੀਕ
ਜਦੋਂ ਤੁਸੀਂ ਇੰਡੀਆ ਆਏ ਸੀ ਤੇ ਉਸ ਟਾਈਮ ਤੁਹਾਡਾ ਸਵਾਗਤ ਕਿਵੇਂ ਕੀਤਾ ਗਿਆ?
ਨਹੀਂ, ਸਾਡਾ ਸਵਾਗਤ ਬਹੁਤ ਵਧੀਆ ਕੀਤਾ ਗਿਆ ਅਤੇ ਮੈਂ ਤੁਹਾਡੀ ਗੱਲ ਨਾਲ ਐਗਰੀ ਕਰਦੀ ਹਾਂ, ਕਿਉਂਕਿ ਮੈਂ ਕਾਫੀ ਸਾਲਾਂ ਤੋਂ ਸਪੋਰਟਸ ਕਰਦੀ ਹਾਂ।
ਹੈ।
ਹੂੰ ਹੂੰ
ਮੈਂ ਨਹੀਂ ਕਹੂੰਗੀ ਕਿ ਮੈਂ ਵਰਲਡ ਕੱਪ ਪਹਿਲਾਂ ਖੇਡੀ ਸੀ, ਬਟ ਮੈਂ ਕਈ ਵਾਰ ਨੈਸ਼ਨਲ ਚੈਂਪੀਅਨ ਹਾਂ ਅਤੇ ਮੈਂ ਹਮੇਸ਼ਾ ਸਟੇਟ ਚੈਂਪੀਅਨ ਤਾਂ ਰਹੀ ਹਾਂ।
ਜੀ। ਜੀ।
ਤਾਂ ਮੈਂ ਪਹਿਲਾਂ ਵੀ ਇੰਟਰਨੈਸ਼ਨਲ ਖੇਲੀ ਹਾਂ, ਭਾਵੇਂ ਉਹ ਇਨਵੀਟੇਸ਼ਨ ਟੂਰਨਾਮੈਂਟ ਸੀ, ਪਰ ਕਦੇ ਵੀ ਕਿਸੇ ਨੇ ਕੋਈ ਉਪਰਾਲਾ ਨਹੀਂ ਕੀਤਾ, ਨਾ ਸਾਨੂੰ ਕੋਈ ਐਕਨੋਲਜਮੈਂਟ ਨਹੀਂ ਮਿਲੀ।
ਹੂੰ ਹੂੰ ਹੂੰ
ਅਤੇ ਜਦੋਂ ਤੁਸੀਂ ਕਹਿੰਦੇ ਨਾ, ਜਦ ਬੂਟੇ ਨੂੰ ਪਾਣੀ ਨਹੀਂ ਪਾਉਂਗੇ, ਉਹਨੇ ਖਿਲਣਾ ਨਹੀਂ।
ਹੂੰ
ਤਾਂ ਮੈਂ ਬਹੁਤ ਖੁਸ਼ ਹਾਂ ਕਿ ਸਰ ਨੇ ਸਾਨੂੰ ਸਨਮਾਨਿਤ ਕੀਤਾ ਅਤੇ ਸਾਨੂੰ ਇੱਕ ਕੀ ਕਹਿ ਸਕਦੇ ਹੋ, ਮੋਟੀਵੇਸ਼ਨਲ, ਬਹੁਤ ਅਸੀਂ ਮੋਟੀਵੇਟ ਹੋਏ ਹਾਂ ਕਿ ਸਾਡੇ ਜਲੰਧਰ ਦੇ ਲੋਕ ਸਾਨੂੰ ਉਪਰਾਲਾ ਕਰ ਰਹੇ ਆ ਅਤੇ ਮੈਨੂੰ ਬਹੁਤ ਵਧੀਆ ਲੱਗਿਆ।
ਜੀ। ਜੀ। ਹੂੰ। ਇਸ ਤੋਂ ਪਹਿਲਾਂ ਤੁਸੀਂ ਕਦੀ ਵਰਲਡ ਟੂਰਨਾਮੈਂਟ ਖੇਡੇ ਹੋ?
ਨਹੀਂ, ਮੇਰਾ ਇਹ ਪਹਿਲਾ ਵਰਲਡ ਕੱਪ ਸੀ।
ਤੇ ਤੁਸੀਂ ਇਹਦੇ 'ਚ ਮੈਡਲ ਵੀ ਲੈ ਕੇ ਆਏ।
ਗੱਡੀ ਕੱਢਣਾ
ਅਰੇ ਬਸ, ਸਾਡੇ ਕੋਚ ਸਰ ਨੇ ਬਹੁਤ ਸਾਨੂੰ ਮਿਹਨਤ ਕਰਾਈ ਸੀ ਅਤੇ ਮੈਂ ਕਹੂੰਗੀ ਕਿ ਸਾਰਿਆਂ ਦੀ ਦੁਆਵਾਂ ਨਾਲ ਸੀ ਤਾਂ ਸਰ ਅਸੀਂ ਮੈਡਲ ਲੈ ਕੇ ਆਏ ਹਾਂ।
ਗੱਡੀ ਕੱਢ ਕੇ ਬਾਹਰ ਆ ਜਾਣਾ, ਮੱਥਾ ਟੇਕ ਕੇ ਬਣਾ ਲਈ।
ਤੇ ਮੈਮ, ਤੁਸੀਂ ਇਹ ਗੇਮ ਦੇ ਵਿੱਚ ਕਦੋਂ ਤੋਂ ਹੋ?
ਮੈਮ, ਅਸੀਂ 1.5 ਸਾਲ ਪਹਿਲਾਂ ਇਸ ਗੇਮ 'ਚ ਆਏ ਹਾਂ।
ਇਸ ਤੋਂ ਪਹਿਲਾਂ ਕੋਈ ਹੋਰ ਗੇਮ?
ਜੀ, ਮੈਂ ਪਹਿਲਾਂ ਵੀ ਬਾਕਸਰ ਹੀ ਸੀ। ਅਸੀਂ ਦੋਨੋਂ ਨਾਲ ਹੀ ਬਾਕਸਿੰਗ ਕਰਦੇ ਹਾਂ ਅਤੇ ਸਾਡੇ ਕੋਚ ਸਰ ਮਿਸਟਰ ਖੇਮਚੰਦ ਸਰ, ਉਹ ਕਿਕ ਬਾਕਸਿੰਗ ਨਾਲ ਜੁੜੇ ਅਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਕਿਕ ਬਾਕਸਿੰਗ ਕਰੋ, ਕਿਉਂਕਿ ਇਹ 'ਚ ਵੀ ਬਹੁਤ ਪੋਟੈਂਸ਼ੀਅਲ ਹੈ।
ਹੂੰ। ਜੀ। ਹੂੰ। ਜੀ। ਹੂੰ।
ਤਾਂ ਅਸੀਂ ਇਹਨੂੰ ਹੁਣੇ ਹੀ 1.5 ਸਾਲ ਤੋਂ ਸਿੱਖਿਆ ਅਤੇ ਹੁਣ ਅਸੀਂ ਖੇਡ ਕੇ ਆਏ।
ਜੀ। ਅੱਜ ਦਾ ਜਿਹੜਾ ਯੂਥ ਹੈ, ਉਹਨੂੰ ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਬਹੁਤ ਸਾਰੇ ਜਿਹੜੇ ਯੂਥ ਦੇ ਬੱਚੇ ਆ, ਉਹ ਇਹ ਸੋਚਦੇ ਆ ਕਿ ਅਸੀਂ ਰੀਲਸ ਵਗੈਰਾ ਬਣਾਵਾਂਗੇ, ਸੋਸ਼ਲ ਮੀਡੀਆ 'ਤੇ ਅਸੀਂ ਫੇਮਸ ਹੋਵਾਂਗੇ, ਤਾਂ ਹੀ ਸਾਡਾ ਨਾਮ ਹੋਏਗਾ।
ਜੀ, ਮੈਂ ਤੁਹਾਡੇ ਨਾਲ ਐਗਰੀ ਤੇ ਡਿਸਐਗਰੀ ਦੋਨੋਂ ਹਾਂ, because ਇਹ 'ਚ ਕੋਈ ਸ਼ੱਕ ਨਹੀਂ ਕਿ ਬੱਚੇ ਫੇਮਸ ਹੋ ਰਹੇ ਆ, ਬਟ ਸਾਡੀ ਸਿਹਤ ਜ਼ਰੂਰੀ ਆ।
ਹੂੰ ਹੂੰ।
ਅੱਜ ਅਸੀਂ ਜਵਾਨ ਆ, ਕੋਈ ਲੋੜ ਨਹੀਂ, ਬਟ ਜਦੋਂ ਅਸੀਂ ਵੱਡੇ ਹੋਣਾ ਆ, ਜਿਵੇਂ 25 ਤੋਂ ਬਾਅਦ ਕਾਫੀ ਲੋਕਾਂ ਨੂੰ ਦਿੱਕਤ ਆ ਰਹੀਆਂ, ਕਈ ਬੱਚਿਆਂ ਨੂੰ BP, sugar, ਕਾਫੀ ਕੁਛ ਆ।
ਜੀ। ਹੂੰ। ਹੂੰ।
ਨਸ਼ਾ ਤਾਂ ਤੁਸੀਂ ਸਾਈਡ ਹੀ ਛੱਡ ਦਿਓ, ਨਸ਼ਾ ਤਾਂ ਹੈ ਹੀ ਗਲਤ, ਬਟ ਸਾਡੀ ਸਿਹਤ ਬੱਚਿਆਂ ਦੀ ਬਹੁਤ ਖਰਾਬ ਹੋ ਰਹੀ ਹੈ।
ਜੀ ਜੀ। ਹੂੰ ਹੂੰ ਹੂੰ।
ਤਾਂ ਤੁਹਾਨੂੰ ਸਪੋਰਟਸ ਬਹੁਤ ਜ਼ਰੂਰੀ ਹੈ ਤੁਹਾਡੀ ਆਪਣੀ ਫਿਟਨੈਸ ਵਾਸਤੇ, ਆਪਣੇ ਆਪ ਨੂੰ ਸਿਹਤਮੰਦ ਰੱਖਣ ਵਾਸਤੇ।
ਹੂੰ ਹੂੰ। ਹੂੰ।
ਤਾਂ ਵੈਸੇ ਮੈਂ ਤਾਂ ਇਹ ਕਹਾਂਗੀ ਕਿ ਤੁਸੀਂ ਇੰਡੀਵਿਜੂਅਲ ਸਪੋਰਟਸ ਜ਼ਿਆਦਾ ਕਰੋ, ਜਿਵੇਂ ਕਿਕ ਬਾਕਸਿੰਗ ਹੋ ਗਿਆ, ਬਾਕਸਿੰਗ ਹੋ ਗਿਆ, ਜੂਡੋ, ਕਰਾਟੇ ਇੰਡੀਵਿਜੂਅਲ 'ਚ ਜ਼ਿਆਦਾ, ਕਿਉਂਕਿ ਤੁਸੀਂ ਇੰਡੀਵਿਜੂਅਲ ਵੀ ਕਰ ਸਕਦੇ ਹੋ, ਘਰੇ ਵੀ ਬਹਿ ਕੇ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਕਿ ਤੁਹਾਨੂੰ ਗਰੁੱਪ ਦੀ ਹੀ ਲੋੜ ਹੈ।
ਜੀ। ਹੂੰ। ਹੂੰ।
ਤਾਂ ਮੈਂ ਸਾਰਿਆਂ ਨੂੰ ਆਹੀ ਕਹਾਂਗੀ ਕਿ ਵੱਧ ਤੋਂ ਵੱਧ ਸਪੋਰਟਸ ਕਰੋ, ਆਪਣੇ ਆਪ ਨੂੰ ਹੈਲਦੀ ਰੱਖੋ, ਵਧੀਆ ਖਾਓ ਪੀਓ ਅਤੇ ਬਸ ਮੌਜਾਂ ਮਾਣੋ।